ਦੇਖ ਕੇ ਮੈਂ ਵੀ ਰੋਟੀ ਤੇ ਨੇ ਉਹ ਕਿ ਅੱਗੋਂ ਪਿੱਛੇ ਵਗ ਗਏ।
ਇੱਕ ਚੈਨ ਤੇ ਹੋਊਗਾ।
ਦੇਖਦੀ ਆ ਬਾਈ। ਬਿਸ਼ੂ ਸੁੱਤਾ ਪਿਆ। ਜੇ ਮੁੰਡੇ ਕੀ ਤੇਰੀਆਂ ਬਾਹਾਂ ਉਂਗਲਾਂ ਦਿਖਾ ਓਏ। ਦੇਖੋ ਮੇਰੇ ਭਾਈ ਦੀਆਂ ਵਿਚਾਰੇ ਦੀਆਂ ਕਿਉਂ ਕਿਉਂ ਕੱਟੀ ਗਈਆਂ ਇਹ?
ਇਹ ਮੇਰੀ ਸਹੇਲੀ ਛੇੜਦਾ ਸੀ ਮੈਂ।
ਹਾਂ, ਉਹਦੇ ਭਾਈ ਨੇ ਵੜ।
ਉਹਦੇ ਭਾਈਆਂ ਨੇ ਵੜਤੀਆਂ।
ਦੇਖੋ ਆਪਦੀ ਕਰਤੂਤ ਇਹ ਬੰਦਾ ਆਪ ਦੱਸ ਰਿਹਾ ਹੈਗਾ, ਕੋਈ ਕਰਤੂਤ ਦੱਸਦਾ ਹੁੰਦਾ ਆਪਦੀ।
ਵੜਤੀਆਂ ਜੀ।
ਦੋ ਉਂਗਲਾਂ ਵੜਤੀ ਹੈ ਜੀ।
ਹੂੰ।
ਤੂੰ ਇਹਨੂੰ ਛੇੜਦਾ ਸੀ ਇਹ, ਤੂੰ ਦੂਜੀਆਂ ਉਂਗਲਾਂ ਲਾ ਲੈਂਦਾ, ਇਹ ਲਾਉਣੀਆਂ ਸੀਗੀਆਂ।
ਇਧਰਲੇ ਪਰ ਫੋਨ ਨਹੀਂ ਚੱਲਦਾ, ਮੈਂ ਕਹਿੰਦਾ ਮੈਂ ਫੋਨ ਤਾਂ ਚਲਾਉਣ ਦੇ ਦੋ।
ਅੱਛਾ, ਉਧਰ ਹੀ ਹੋਣ ਚੱਲ ਪੈਂਦਾ।
ਹੂੰ।
ਜਗਰਾਤਾ ਹੁਣ ਰਿੱਝਿਆ, ਤੜਫਿਆਗਾ।
ਲੋਹੜੀ ਮਨਾ ਰਹੇ।
ਹੁਣ ਕੱਪੜੇ ਚੱਕ ਲਿਆ, ਕੱਪੜੇ ਚੱਕ।
ਨਾ ਫਿਰ ਕੰਮ ਤੇ ਬਦਲ ਕੇ ਭੱਜ ਗਏ।
ਜਗਰਾਤਾ ਹੁਣ ਚੱਲ ਪਿਆ ਮੇਰਾ। ਇੱਕ ਜਗਰਾਤਾ ਚ ਮੇਰੇ ਤਾਂ ਬਹੁਤ ਵੱਡੀ ਲਾਟ ਹੁੰਦੀ ਹੈ ਜਗਰਾਤੇ ਦੀ।
ਤੇ ਅਮਨ ਸੈਲੂਨ ਨਾ ਵੱਜ ਜੇ।
ਇਹਦਾ ਸਲੂਨ ਜਗਰਾਤੇ ਤੇ ਸੇਕਦੀ ਆ ਕੋਈ, ਜਗਰਾਤੇ ਤੇ ਸੇਕਦਾ ਦੇਖਿਆ? ਪਹਿਲੀ ਵਾਰ ਜਗਰਾਤੇ ਤੇ ਸੇਕਦੀ ਆ ਸਾਡੀ ਕੁੜੀ ਬਈ।
ਬਈ ਲੋਹੜੀ ਵਾਲੇ ਦਿਨ ਮੇਰੇ ਘਰ ਦੇ ਸੱਟ ਵੱਜ ਗਈ, ਐਂਬੂਲੈਂਸ ਆ ਗਈ। ਲੱਕੀ ਜਾ ਰਿਹਾ।
ਆਪਣੇ ਇਹਨੂੰ ਵੀ ਜਗਰਾਤਾ ਕਰਨਾ ਸੀਗਾ ਤਾਂ ਮਾਰ ਲਿਆ ਫਾਲਤੂ ਕੱਪੜੇ ਤੇ ਫੂਕੀ ਆ। ਹੁਣ ਕਰਨਾ ਰਮਨ ਜਗਰਾਤਾ?
ਹਾਂ।
ਕਿੰਨੇ ਕੱਪੜੇ ਪਏ ਨੇ?
ਬਹੁਤ ਪਏ ਨੇ।
ਕਿੰਨੇ ਬੈੱਡ ਭਰੇ?
ਦੋ ਬੈੱਡ ਸਾਡੇ ਸਿਰ ਦੇ ਪਰੇ।
ਵਧੀਆ ਦੇ ਕਰ, ਵਧੀਆ ਜਗਰਾਤਾ ਕਰੀਦਾ ਵੀ ਇੰਨੇ ਮਹਿੰਗੇ ਮਹਿੰਗੇ ਕੱਪੜਿਆਂ ਦਾ ਜਗਰਾਤਾ ਕਰਿਆ। ਤੂੰ ਵੀ ਮਹਿੰਗੇ ਮਹਿੰਗੇ ਦਾ ਕਰ, ਮਹਿੰਗੇ ਤੋਂ ਮਹਿੰਗਾ ਜਗਰਾਤਾ ਕਰੋ।
ਲੋਕ ਮੈਨੂੰ ਕਹਿਣਗੇ ਕਿ ਟੂਣਾ ਕਰ
ਰਾਤ ਨੂੰ ਬੈਠੀ ਕੋਈ ਟੂਣਾ ਕਰ ਰਹੀ ਆ।
ਬੈਠੀ ਲੋਹੜੀ ਮਨਾ ਰਹੇ ਆ।
ਲੋਹੜੀ ਲੋਹੜੀ ਦੇ ਨੇ ਫੂਕ ਦਿੰਦੀ,
ਲੋਹੜੀ ਵਾਲੇ ਦਿਨ ਅਸੀਂ ਐਕਚੁਅਲੀ ਲੋਹੜੀ ਮਨਾਈ ਨਹੀਂ ਨਾ, ਸਾਡੇ ਹਸਪਤਾਲ ਚ ਲੰਘ ਗਈ। ਮੇਰੇ ਯਾਦ ਆ ਰਹੀ ਹੈ, ਮਿਸ ਕਰ ਰਹੀ ਸੀ।
ਤਾਂ ਹੀ ਕੱਪੜੇ ਫੂਕਣ ਲੱਗਿਆ ਹੋਣਾ।
ਹਾਂ।
ਅੱਛਾ,
ਲੋਹੜੀ ਨੂੰ
ਮੈਂ ਤਾਂ ਨਾ ਮਹਿੰਗੇ ਪੰਜ ਪੰਜ ਹਜ਼ਾਰ ਦੀਆਂ ਪੈਂਟਾਂ
ਅਸੀਂ ਡੱਬੇ ਫੁੱਕਦੇ ਆ ਬਰਫੀ ਦੇ।
ਨਾ, ਸੱਤ ਹਜ਼ਾਰ ਦੀ ਪੈਂਟ ਸਿੱਕਦਾ ਉਹਦਾ ਤੇ ਉਹ ਪੈਂਟ ਫੂਕੀ, ਸ਼ਰਟਾਂ ਫੂਕੀਆਂ, ਜਰਾਬਾਂ, ਸਾਰਾ ਬੂਟ ਤੱਕ ਫੂਕੇ ਨੇ ਅਸੀਂ ਤਾਂ ਜੀ।
ਅਸੀਂ
ਅਸੀਂ ਜਗਰਾਤਾ ਬਹੁਤ ਵੱਡਾ ਕਰਿਆ ਦਾ। ਹਾਂ,
ਮੈਂ ਹੀ ਬਹਿ ਜਾਣੀ ਉੱਥੇ।
ਬਹੁਤ ਜਗਰਾਤਾ ਕਰਿਆ ਬਈ, ਮੈਂ ਤਾਂ ਬਹੁਤ ਜਗਰਾਤਾ ਕਰਿਆ। ਹੁਣ ਸਾਡੀ ਬਹੂ ਕਰਨ ਲੱਗੀ ਆ, ਸਿੱਖ ਰਹੀ ਆ ਮੇਰੇ ਤੋਂ।
ਹੁਣ ਲੱਕੀ ਇਹ ਹਜੇ ਥੋੜਾ
ਇਹ ਕਾਗਜ਼ਾਂ ਤੇ ਸਿੱਖ ਰਹੀ ਆ, ਇਹ ਸਿੱਖ ਰਹੀ ਆ ਤਾਂ ਦਿਲ ਨਹੀਂ ਹਲੇ ਬੜਾ ਵੱਡਾ ਹੈਗਾ ਕੱਪੜੇ ਫੂਕਣ ਦਾ। ਇਹ ਕਾਗਜ਼ਾਂ ਤੇ ਜਗ ਇਹ ਜਗਰਾਤਾ ਕਰਦਾ ਇਹ ਤਾਂ ਸਿੱਖ ਰਹੀ ਹੈਗੀ।
ਥੋੜੇ ਪ੍ਰੋਸੈਸ ਤੋਂ ਸਟਾਰਟ ਥੋੜਾ ਥੋੜਾ।
ਮੈਂ ਫੁੱਲ ਕੱਪੜਿਆਂ ਦਾ ਕਰਦੀ ਹਾਂ ਜੀ। ਮੈਂ ਚਾਦਰਾਂ ਤੱਕ, ਸਰਾਣੇ ਤੱਕ ਜਗਰਾਤੇ ਚ ਲੁਕਾਏ ਨੇ।
ਕੀ ਕਰੀਏ ਜੀ, ਗੁੱਸੇ ਤੇ ਕੰਟਰੋਲ ਨਹੀਂ ਹੈਗਾ। ਹੁਣ ਗੁੱਸੇ ਤੇ ਕੰਟਰੋਲ ਹੀ ਕੰਟਰੋਲ ਆ।
ਕੁਛ ਹੈ ਨਹੀਂ ਹੁਣ ਪਾਉਣ ਨੂੰ।
ਹੁਣ ਲੋਕਾਂ ਦੇ ਅਸੀਂ ਮੰਗ ਤੰਗ ਕੇ ਪਾ ਲਈਦੇ ਹੁੰਦੇ ਨੇ, ਫਿਰ ਸਾਡਾ ਗੁੱਸੇ ਤੇ ਕੰਟਰੋਲ ਹੋ ਜਾਂਦਾ। ਹੁਣ ਭਾਖੜਾ ਸਿੱਟਦੇ ਦੀ ਵੀਡੀਓ ਬਣਾਉਣੀ ਸੀ ਨਾ, ਇਹਦੇ ਹੁਣ ਕੱਪੜੇ ਸਿੱਟੇ ਭਾਖੜਾ ਸਿੱਟਦੇ,
ਨਵਾਂ ਜਗਰਾਤਾ ਕਰਿਆ।
ਉਹ ਨਵਾਂ ਜਗਰਾਤਾ ਕਰਿਆ।
ਉਹ ਪਾਣੀ ਜਲ ਪ੍ਰਵਾਹ ਕਰੇ।
ਹੁਣ ਜਲ ਪ੍ਰਵਾਹ ਤੇ ਆ ਗਿਆ ਕੰਮ। ਪਹਿਲਾਂ ਫੂਕਣ ਤੇ, ਹੁਣ ਜਲ ਪ੍ਰਵਾਹ ਤੇ, ਹੁਣ ਜਲ ਪ੍ਰਵਾਹ ਤੇ ਆਇਆ।
ਜਲ ਪ੍ਰਵਾਹ ਤੇ ਆ ਗਿਆ।
ਮੈਂ ਕੱਢ ਦਿੰਦੀ ਹਾਂ, ਐਡੀਆਂ ਐਡੀਆਂ ਲਾਟਾਂ ਨਿਕਲਦੀਆਂ ਰਮਨ ਤੇ ਤਾਂ ਜਮੀ ਨੀ ਜਗਰਾਤਾ ਹੁੰਦਾ। ਤੂੰ ਕਾ
ਸਾਡੇ ਕਾਗਜ਼ ਗਿੱਲੇ ਨੇ।
ਸਾਡੇ ਕੱਪੜੇ ਸੁੱਕਦੇ, ਬਸ ਗਿੱਲੇ ਕੱਪੜੇ ਦਾ ਵੀ ਕਰਿਆ, ਪਰ ਉੱਤੇ ਉਹ ਪਾ ਦੀ ਹੁੰਦੀ ਆ ਮੈਂ ਨਾ,
ਪੈਟਰੋਲ ਕੀ ਹੈ ਤੇ ਕੀ
ਮੈਂ ਦਾਰੂ ਦੀ ਬੋਤਲ ਉੱਪਰ ਡੋਲ ਕੇ ਜਗਰਾਤਾ ਹੁੰਦਾ ਹੁੰਦਾ।
ਹੁਣ ਸਾਡੇ ਹੈ ਨਹੀਂ, ਅਸੀਂ ਕਿੱਥੋਂ ਲਈਏ?
ਜਿਹਦੇ ਕੱਪੜੇ ਉਹਦੀ ਬੋਤਲ, ਉਹ ਕਹਿੰਦਾ ਬੋਤਲ ਤਾਂ ਛੱਡ ਦਿੰਦੀ,
ਮੰਗ ਲਿਆਉਣੇ ਕਿਸੇ ਦੀ।
ਕੋਈ ਪੀਂਦਾ ਹੋਊਗਾ।
ਕਿ ਜਗਰਾਤਾ ਕਰਨਾ
ਜਗਰਾਤਾ ਕਰਦਾ ਵੀ ਭਈ ਦੇ ਦੋ ਬੋਤਲ ਇੱਕ।
ਕਹਿਣਗੇ ਹੈ ਕਿਹੜਾ ਜਗਰਾਤਾ ਹੁੰਦਾ ਜੀ?
ਲੋਕਾਂ ਲੋਕ
ਉਹ ਉਹ ਪਰਸਨਲ, ਉਹ ਤੇ ਕਿਸੇ ਨੂੰ ਸੱਦਾ ਪੱਤਾ ਨਹੀਂ ਦਿੱਤਾ
ਉਹ ਤਾਂ ਕਿਸੇ ਸੱਚੀ ਗੱਲ ਆ।
ਹੈ।
ਦੇਖੋ ਜੀ, ਸੜਕ ਦੇ ਕਿਨਾਰੇ ਬੈਠੀ ਕਰ ਰਹੀ ਆ, ਉਹ ਦੇਖੋ
ਮੈਂ ਕਿਹੜਾ ਕਿਸੇ ਤੋਂ ਡਰਦੀ ਆ।
ਇਹ ਜਗਰਾਤਾ ਕਰ ਰਹੀ ਆ ਵਿਚਾਰੀ। ਇਹ ਸਿੱਖ ਰਹੀ ਹੈ ਕਾਗਜ਼ਾਂ ਦੇ ਕਰਨਾ, ਫਿਰ ਮੇਰੇ ਵਾਂਗੂ ਕੱਪੜਿਆਂ ਤੇ ਲੱਗੂਗੀ। ਮੈਂ ਸਾਡਾ ਸਾਰੇ ਕੱਪੜੇ ਖਾਲੀ ਕਰਤੇ ਉੱਥੋਂ।
ਬਲਕਾਰ ਨੂੰ ਜੌਬ ਮਿਲੀ ਅੱਗ ਬੁਝਾਉਣ ਵਾਲਿਆਂ ਚ, ਤੇਰੀ ਭੈਣ
ਉਹਦੀ ਭੈਣਾਂ ਅੱਗ ਲਾਉਣ ਵਾਲੇ ਚ ਸਰਕਾਰੀ ਜੋਬ ਮਿਲੀ ਉਹਨੂੰ।
ਹਾਂ, ਆਫਰ ਲੈਟਰ ਦੇ ਆ ਬਸ ਹੁਣ ਭਗਵੰਤ ਮਾਨ ਦੇ ਰਿਹਾ ਨਾ।
ਅੱਛਾ
ਫੇਰ ਬ੍ਰਿਗੇਡ ਚ ਮਿਲੀ ਉਹਨੂੰ, ਕਹਿਆ ਤੇਰੀ ਭੈਣ ਅੱਗ ਬੁਝਾ।
ਅੱਛਾ ਅੱਛਾ, ਇੱਥੇ ਪਹਿਲਾਂ ਭਜਾ ਕੇ ਜਾ, ਫਿਰ ਆਹ ਭੈਣ ਦੇ ਘਰੇ ਵੀ ਵਗ ਜਾਵੇ ਜਗਰਾਤਾ ਕਰਦੀ ਦੇ। ਉਸ ਟਾਈਮ ਤਾਂ ਬਹੁਤ ਕੁਛ ਹੋ ਜਾਇਆ ਕਰੂ, ਜਦੋਂ ਤਾਂ ਉਹ ਵੀ ਜਾਇਆ ਕਰੂਗਾ।
ਫੇਰ ਬ੍ਰਿਗੇਡ ਲੱਗੇ ਉਦੋਂ ਤੱਕ ਤਾਂ
ਜਦੋਂ ਦਾ ਜਦੋਂ ਦਾ ਨੰਬਰ ਨੋਟਿਸ ਰੱਖਾਂਗੇ ਬਈ ਵੀ ਤੇਰੀਆਂ ਭੈਣਾਂ ਜਗਰਾਤਾ ਬਹੁਤ ਕਰਦੀਆਂ ਨੇ, ਆਹ ਤਾਂ ਚੱਲ ਟ੍ਰੇਨਿੰਗ ਤੇ ਆ ਲੈ।
ਕੀ ਜੌਬ ਪੱਕੀ ਹੋਊਗੀ ਹਜੇ, ਖੜ ਜਾ।
ਮੇਰੀ ਤਾਂ ਨੀ ਨਾ ਹੁਣ ਮੇਰੀ ਪਾਣੀ 'ਚ ਵਗ ਗਈ, ਕੋਈ ਪਾਣੀ ਵਾਲਾ ਲੱਭ
ਦੂਜੇ ਨੂੰ ਜੌਬ ਦਵਾ ਦਿੰਦੇ ਆ, ਗੋਤਾਖੋਰ
ਵੀ ਨਾ। ਇੰਨੇ ਤਾਂ ਭਾਈ ਨੇ ਸਾਰਿਆਂ ਨੂੰ ਕੋਈ ਨਾ ਕੋਈ ਤਾਂ ਜਾਵੇ ਗੋਤਾ, ਕਾਕੇ ਨੂੰ ਗੋਤਾਖੋਰ ਬਣਾ ਲਿਆ।
ਕਰਕੇ ਨੂੰ ਬਣਾ ਦਿੰਦੇ ਆ।
ਵੀ ਹੁਣ ਤੇਰਨ ਵੀ ਲੱਗ ਗਈ। ਕਾਕੇ ਨੂੰ ਮੇਰੇ ਕੱਪੜੇ ਕੱਢਣ ਭੇਜੀ ਜਿਹੜੇ ਮੈਂ ਸੁੱਟ ਕੇ ਆਈ ਹਾਂ। ਹੁਣ ਝੋਲੇ ਦਾ ਝੋਲਾ ਜਦੀ ਮਾਰਿਆ ਵਿੱਚ, ਮੈਂ ਕਿਹਾ ਚੱਲ ਤੂੰ ਵੀ ਚੱਲ।
ਤੈਨੂੰ ਐ ਨਹੀਂ ਯਾਦ ਆਈ ਵੀ ਰਾਵਣ ਪਾ ਲਓ? ਤੈਨੂੰ ਇੱਕ ਵਾਰ ਵੀ ਮੇਰੇ ਮੇਰਾ ਖਿਆਲ ਨਹੀਂ ਆਇਆ।
ਵੀ ਨੀ ਖਿਆਲ ਆਉਂਦਾ ਹੁਣ ਤਾਂ ਮੈਨੂੰ ਇੰਨੀ ਨੀ ਪੈਣਾ ਹੈ ਹੁਣ।
ਤੈਨੂੰ ਲੱਕੀ ਨੇ ਵੀ ਕਹਿਤਾ ਤੇ ਵੀ ਉਹ ਪਾ ਲੂ ਅਗਲੀ ਵਾਰ, ਤੈਨੂੰ ਫੇਰ ਵੀ ਤਰਸ ਨਹੀਂ ਆਇਆ।
ਮੈਨੂੰ ਫਿਰ ਵੀ ਦੱਸ ਨੀ ਆਇਆ। ਕਹਿੰਦਾ ਉਹ ਪਾ ਲੂਗੀ ਚੱਲ, ਮੈਂ ਕਿਹਾ ਨਾ।